ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਕਿਰਤ ਦੀ ਘਾਟ ਨੂੰ ਪੂਰਾ ਕਰਨ ਅਤੇ ਆਰਥਿਕ ਵਿਕਾਸ ਨੂੰ ਵਧਾਉਣ ਦੇ ਲਈ ਕੈਨੇਡੀਅਨ ਕੰਮ ਦੇ ਤਜਰਬੇ ਵਧਾਉਣ ਵਾਲੇ ਉਮੀਦਵਾਰਾਂ ਨੂੰ ਤਰਜੀਹ ਦੇਵੇਗਾ। ਦੋ ਹਜ਼ਾਰ ਪੱਚੀ ਦੇ ਲਈ ਐਕਸਪ੍ਰੈਸ ਐਂਟਰੀ ਸਿਸਟਮ ਇੱਕ ਨਵੀਂ ਸਿੱਖਿਆ ਸ਼੍ਰੇਣੀ ਪੇਸ਼ ਕਰਦਾ ਹੈ ਅਤੇ ਟਰਾਂਸਪੋਰਟ ਸ਼੍ਰੇਣੀ ਨੂੰ ਦਿੰਦਾ ਹੈ, ਜੋ ਸਿਹਤ ਸੰਭਾਲ, ਐਸ ਟੀ ਈ ਐਮ, ਵਪਾਰ ਅਤੇ ਸਿੱਖਿਆ ਵਰਗੇ ਉੱਚ ਪ੍ਰਾਥਮਿਕਤਾ ਵਾਲੇ ਖੇਤਰਾਂ ਉੱਤੇ ਵਧੇਰੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡਾ ਨੇ ਦੋ ਹਜ਼ਾਰ ਪੱਚੀ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਮਹੱਤਵਪੂਰਨ ਅਪਡੇਟਾਂ ਦਾ ਐਲਾਨ ਕਰ ਦਿੱਤਾ ਹੈ। ਇਹ ਵੱਡੀ ਸਫਲਤਾ ਉਮੀਦਵਾਰਾਂ ਨੂੰ ਸਥਾਈ ਨਿਵਾਸ ਦੇ ਸੱਦੇ ਜਾਰੀ ਕਰਦੀ ਹੈ। ਅਪਡੇਟ ਦਾ ਧਿਆਨ ਕਿਰਤ ਦੀ ਘਾਟ ਨੂੰ ਪੂਰਾ ਕਰਨਾ ਅਤੇ ਆਰਥਿਕ ਵਿਕਾਸ ਨੂੰ ਵਧਾਉਣਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰੀ ਮਾਰਕ ਮਿਲਰ ਨੇ ਹਾਲ ਹੀ ਦੇ ਵਿੱਚ ਨਵੀਨਤਮ ਤਬਦੀਲੀਆਂ ਦਾ ਖੁਲਾਸਾ ਕੀਤਾ ਹੈ, ਜਿਸ ਵਿੱਚ ਇੱਕ ਨਵੀਂ ਸਿੱਖਿਆ ਸ਼੍ਰੇਣੀ ਦੀ ਸ਼ੁਰੂਆਤ ਅਤੇ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਉਮੀਦਵਾਰਾਂ ਨੂੰ ਸੱਦਾ ਦੇਣ ਉੱਤੇ ਵੱਧ ਜ਼ੋਰ ਸ਼ਾਮਲ ਹੈ। ਦੋ ਹਜ਼ਾਰ ਪੱਚੀ ਦੇ ਲਈ ਐਕਸਪ੍ਰੈਸ ਐਂਟਰੀ ਦੇ ਵਿੱਚ ਮੁੱਖ ਬਦਲਾਵ ਐਕਸਪ੍ਰੈਸ ਐਂਟਰੀ ਸਿਸਟਮ, ਜੋ Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀਆਂ ਦਾ ਪ੍ਰਬੰਧਨ ਕਰਦਾ ਹੈ, ਕੈਨੇਡਾ ਵਿੱਚ ਕੰਮ ਦੇ ਤਜਰਬੇ ਵਾਲੇ ਉਮੀਦਵਾਰਾਂ ਨੂੰ ਤਰਜੀਹ ਦੇਵੇਗਾ। ਹਾਲਾਂਕਿ ਇਹ ਟੀਚਾ ਉੱਚ ਪ੍ਰਾਥਮਿਕਤਾ ਵਾਲੇ ਖੇਤਰਾਂ ਦੇ ਵਿੱਚ ਕਿਰਤ ਮੰਗਾਂ ਨੂੰ ਪੂਰਾ ਕਰਦੇ ਹੋਏ ਹੋਰ ਅਸਥਾਈ ਨਿਵਾਸੀਆਂ ਨੂੰ ਸਥਾਈ ਸਥਿਤੀ ਦੇ ਵਿੱਚ ਤਬਦੀਲ ਕਰਨਾ ਹੈ। ਸ਼੍ਰੇਣੀ ਆਧਾਰਿਤ ਡਰਾਅ, ਜੋ ਪਹਿਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਪੇਸ਼ ਕੀਤੇ ਗਏ ਸਨ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਅਪਡੇਟ ਕੀਤੇ ਢਾਂਚੇ ਦੇ ਨਾਲ ਹੁਣ ਜਾਰੀ ਰਹਿਣਗੇ। ਹਾਲਾਂਕਿ ਇਸ ਦੀਆਂ ਛੇ ਮੂਲ ਸ਼੍ਰੇਣੀਆਂ ਦੱਸੀਆਂ ਜਾ ਰਹੀਆਂ ਨੇ: ਫ੍ਰੈਂਚ ਭਾਸ਼ਾ ਦੀ ਮੁਹਾਰਤ, ਸਿਹਤ ਸੰਭਾਲ, ਆਵਾਜਾਈ ਅਤੇ ਖੇਤੀਬਾੜੀ ਤੇ ਨਾਲ ਭੋਜਨ ਨੂੰ ਸੋਧਿਆ ਜਾ ਰਿਹਾ ਹੈ। ਆਵਾਜਾਈ ਸ਼੍ਰੇਣੀ ਨੂੰ ਹਟਾ ਦਿੱਤਾ ਗਿਆ, ਜਦੋਂ ਕਿ ਅਧਿਆਪਕਾਂ ਅਤੇ ਸ਼ੁਰੂਆਤੀ ਬਚਪਨ ਦੇ ਸਿੱਖਿਅਕਾਂ ਦੀ ਮੰਗ ਨੂੰ ਪਛਾਣਨ ਦੇ ਲਈ ਇੱਕ ਨਵੀਂ ਸਿੱਖਿਆ ਸ਼੍ਰੇਣੀ ਜੋੜੀ ਜਾ ਰਹੀ ਹੈ। ਜਿਵੇਂ ਕਿ ਟੀ ਓ ਆਈ ਦੁਆਰਾ ਪਹਿਲਾਂ ਦੱਸਿਆ ਗਿਆ ਸੀ ਕਿ ਕੈਨੇਡਾ ਨੇ ਪਿਛਲੇ ਸਾਲਾਂ ਦੇ ਮੁਕਾਬਲੇ ਆਪਣੇ ਸਥਾਈ ਨਿਵਾਸ ਦੇ ਟੀਚਿਆਂ ਨੂੰ ਕਾਫੀ ਘਟਾ ਦਿੱਤਾ ਹੈ। ਇਸ ਦੇ ਨਾਲ ਹੀ ਦੋ ਹਜ਼ਾਰ ਪੱਚੀ ਦੋ ਹਜ਼ਾਰ ਸਤਾਈ ਦੇ ਤਿੰਨ ਸਾਲਾਂ ਦੀ ਮਿਆਦ ਦੇ ਲਈ ਇਸ ਨੂੰ ਘਟਾ ਕੇ ਗਿਆਰਾਂ ਪੁਆਇੰਟ ਚਾਰ ਲੱਖ ਸਥਾਈ ਨਿਵਾਸੀ ਕਰ ਦਿੱਤਾ ਗਿਆ। ਇਹ ਸੰਭਾਵਨਾ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਨਰਲ ਸ਼੍ਰੇਣੀ ਦੇ ਡਰਾਅ ਘੱਟ ਹੋਣਗੇ ਅਤੇ ਸੀ ਈ ਸੀ ਸ਼੍ਰੇਣੀ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਇੱਕ ਡਰਾਅ ਵਧੇਰੇ ਹੋਣਗੇ। ਦੋ ਹਜ਼ਾਰ ਪੱਚੀ ਦੇ ਲਈ ਅਪਡੇਟ ਕੀਤੀਆਂ ਐਕਸਪ੍ਰੈਸ ਐਂਟਰੀਆਂ ਨੇ ਫ੍ਰੈਂਚ ਭਾਸ਼ਾ ਦੀ ਮੁਹਾਰਤ, ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਪੇਸ਼ੇ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਗਣਿਤ ਪੇਸ਼ੇ, ਵਪਾਰ ਕਿੱਤੇ, ਖੇਤੀਬਾੜੀ, ਆਪਣੀ ਖੇਤੀਬਾੜੀ, ਭੋਜਨ ਕਿੱਤੇ, ਵਿਸਤ੍ਰਿਤ ਕਿੱਤਾ ਸੂਚੀਆਂ, ਹਰੇਕ ਕਿੱਤਾ ਮੁਖੀ ਸ਼੍ਰੇਣੀ ਦੇ ਵਿੱਚ ਨਿਸ਼ਾਨਾਬੱਧ ਐਕਸਪ੍ਰੈਸ ਐਂਟਰੀ ਡਰਾਅ ਦੇ ਲਈ ਯੋਗ ਪੇਸ਼ਿਆਂ ਦੀ ਸੂਚੀ ਸ਼ਾਮਲ ਹੋਵੇਗੀ। ਦੱਸ ਦਈਏ ਕਿ ਸ਼੍ਰੇਣੀ ਆਧਾਰਿਤ ਡਰਾਅ ਦਾ ਮੁੱਖ ਫਾਇਦਾ ਇਹ ਹੈ ਕਿ ਯੋਗਤਾ ਪ੍ਰਾਪਤ ਵਿਆਪਕ ranking system I R C C score Aam draw ਦੇ ਨਾਲੋਂ ਘੱਟ ਹੁੰਦਾ ਹੈ ਤੇ ਹੁਣ ਦੋ ਹਜ਼ਾਰ ਪੱਚੀ ਐਕਸਪ੍ਰੈਸ ਐਂਟਰੀ ਬਦਲਾਵ ਕੈਨੇਡਾ ਦੀ ਇਮੀਗ੍ਰੇਸ਼ਨ ਰਣਨੀਤੀ ਦੇ ਵਿੱਚ ਇੱਕ ਵੱਡੀ ਤਬਦੀਲੀ ਦਾ ਸੰਕੇਤ ਦਿੰਦੇ ਨੇ, ਜਿਸ ਵਿੱਚ ਸਿਹਤ ਸੰਭਾਲ, ਸਿੱਖਿਆ ਅਤੇ ਫਰੈਂਕੋਫੋਨ ਇਮੀਗ੍ਰੇਸ਼ਨ ਉੱਤੇ ਲਗਾਤਾਰ ਜ਼ੋਰ ਦਿੱਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਸਿੱਖਿਆ ਸ਼੍ਰੇਣੀ ਦੀ ਸ਼ੁਰੂਆਤ ਕਿੱਤਾ ਸੂਚੀਆਂ ਦੇ ਵਿੱਚ ਸਮਾਯੋਜਨਾ ਅਤੇ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਉਮੀਦਵਾਰਾਂ ਉੱਤੇ ਵਧੀਆਂ ਹੋਈਆਂ ਧਿਆਨ ਇੱਕ ਚੰਗੀ ਤਰ੍ਹਾਂ ਪ੍ਰਬੰਧਿਤ, ਇੱਕ ਟਿਕਾਊ ਇਮੀਗ੍ਰੇਸ਼ਨ ਪ੍ਰਣਾਲੀ ਪ੍ਰਤੀ ਕੈਨੇਡਾ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ, ਕਿਉਂਕਿ ਸਮਾਂ ਦੱਸੇਗਾ ਕਿ ਇਹ ਬਦਲਾਵ ਚੋਣ ਸਕੋਰਾਂ ਅਤੇ ਸਮੁੱਚੇ ਇਮੀਗ੍ਰੇਸ਼ਨ ਰੁਝਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਪਰ ਦੁਨੀਆ ਭਰ ਦੇ ਹੁਨਰਮੰਦ ਕਾਮਿਆਂ ਦੇ ਲਈ ਕੈਨੇਡਾ ਵਿੱਚ ਭਵਿੱਖ ਬਣਾਉਣ ਦਾ ਮੌਕਾ ਵੀ ਮਜ਼ਬੂਤ ਰਹਿੰਦਾ ਹੈ। Bureau report, channel Punjabi.